ਸਰ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸੈਮ ਸਿੰਘ ਹੈ ਜੀ।
ਇਹ ਕਿਹੜਾ ਪਿੰਡ ਹੈ?
ਜੱਸੋਵਾਲ ਇਹੀ ਹੈ ਜੀ।
ਤੁਸੀਂ ਰਾਮ ਕਿਸ਼ਨ ਜੀ ਦੇ ਨਾਲ ਕਦੋਂ ਤੋਂ ਸੰਪਰਕ ਵਿੱਚ ਆਏ ਹੋ ਔਰ ਕਿਹੜੀ ਬਿਮਾਰੀ ਸੀ ਜਿਹੜੀ ਤੁਹਾਡੀ ਅੱਜ ਤੱਕ ਠੀਕ ਨਹੀਂ ਹੋਈ, ਇਹਨਾਂ ਦੇ ਸੰਪਰਕ ਵਿੱਚ ਆਉਣ ਤੋਂ ਬਾਅਦ ਬਿਮਾਰੀ ਤੋਂ ਤੁਸੀਂ ਛੁਟਕਾਰਾ ਪਾਇਆ, ਕੀ ਗੱਲ ਸੀ?
ਮੇਰੇ ਜੀ ਦਰਦ ਹੋਈ ਜਾਂਦਾ ਤਾ ਹਰਨੀਆਂ ਦਾ।
ਜੀ।
ਇਹ ਕਹਿੰਦੇ ਵੀ ਹਰਨੀਆਂ ਨੇ ਤੇਰੇ ਜਾਤੇ ਦਰਦ ਨਹੀਂ ਹਟਦਾ ਹੈਗਾ। ਬਹੁਤ ਦਵਾਈਆਂ ਖਾਈਆਂ ਤੇ ਫਿਰ ਮੈਂ ਇਹਦੇ ਕੋਲ ਕੁਦਰਤੀਓ ਆ ਗਿਆ।
ਜੀ।
ਮੈਂ ਕਿਹਾ ਜੀ ਐਂ ਤੈਂ ਕਰਕੇ ਗੱਲ ਹੈ। ਇਹ ਕਹਿੰਦਾ ਫਿਰ ਤੈਨੂੰ ਹਰਨੀਆਂ ਨੇ, ਮੈਂ ਦਵਾਈ ਦੇ ਦਿੰਦਾ। ਤੇ ਮੈਂ ਕਿਹਾ ਚੰਗਾ ਜੀ, ਦੇ ਦਿਓ। ਚੱਲ ਇਹਨਾਂ ਨੇ ਫਿਰ ਮੈਨੂੰ ਇੱਕ ਮਹੀਨੇ ਦੀ ਦਵਾਈ ਦਿੱਤੀ।
ਅੱਛਾ ਜੀ।
ਹਾਂਜੀ।
ਜੀ।
ਮਹੀਨੇ ਦੀ ਦਵਾਈ ਦਈ ਵੀ ਹੌਲੀ ਹੌਲੀ ਜੀ ਮੈਂ ਤਾਂ ਸੈੱਟ ਹੋ ਗਿਆ। ਹਾਂਜੀ। ਇੱਕ ਮਹੀਨੇ 'ਚ ਸੈੱਟ ਹੋ ਗਿਆ ਜੀ, ਠੀਕ ਹੈ ਹੁਣ ਮੈਂ।
ਹਰਨੀਆਂ ਕਦੋਂ ਤੋਂ ਹੋਈਆਂ ਸੀਗੀਆਂ ਸਰ?
ਇਹ ਤਾਂ ਹੋ ਗਿਆ ਜੀ 2 ਸਾਲ ਦਾ ਗੇੜ।
2 ਸਾਲ ਹੋ ਗਏ।
ਹਾਂ।
ਫਿਰ ਉਹ ਤੋਂ ਪਹਿਲਾਂ ਦਵਾਈਆਂ ਵੀ ਖਾਧੀਆਂ?
ਬੜੀਆਂ।
ਤੇ ਰਾਮ ਕਿਸ਼ਨ ਜੀ ਤੋਂ ਕਿੰਨੇ ਮਹੀਨੇ ਦਵਾਈ ਖਾਧੀ?
ਇੱਕ ਮਹੀਨਾ ਖਾਈ ਹੈ ਜੀ।
ਅੱਛਾ ਜੀ।
ਹਾਂ।
ਇੱਕ ਮਹੀਨਾ ਖਾਣ ਤੋਂ ਬਾਅਦ ਦੁਬਾਰਾ?
ਹਾਂ। ਇਹ ਕਹਿੰਦਾ ਵੀ ਜੇ ਮਤਲਬ ਕੋਈ ਪ੍ਰੋਬਲਮ ਹੋਈ ਤਾਂ ਮਤਲਬ ਫਿਰ ਮੈਂ ਤੈਨੂੰ ਫੇਰ ਦਵਾਈ ਦੇ ਦੂੰਗਾ। ਅੱਛਾ।
ਰਾਮ ਕਿਸ਼ਨ ਜੀ ਦੇ ਕੋਲ ਹੋਰ ਵੀ ਪਿੰਡਾਂ ਦੇ ਲੋਕ, ਸ਼ਹਿਰਾਂ ਤੋਂ?
ਬੜੇ ਜੀ, ਬੜੇ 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 ਬੜੇ। ਅਸੀਂ ਉਰੀ ਬੈਠੇ ਰਹਿੰਦੇ ਆ, ਬਹੁਤ ਦੁਨੀਆ ਦੂਰ ਦੂਰ ਤੇ ਆਉਂਦੀ ਆ।
ਜੀ।
ਹਾਂਜੀ, ਇਹਨਾਂ ਕੋਲ ਤਾਂ ਤਜਰਬੇ ਹੀ ਬਹੁਤ ਨੇ ਜੇ ਤੁਸੀਂ ਅਸਲੀ ਗੱਲ ਪੁੱਛਦੇ ਹੋ, ਹਰਨੀਆਂ ਦਾ, ਧਰ ਦਾ, ਚੁੱਕ ਦਾ, ਹੈ ਜੀ, ਬਾਕੀ ਆ ਤੇਰੀ ਬਵਾਸੀਰ, ਬਹੁਤ ਰੋਗਾਂ ਦਾ ਹੋਆ ਜੀ।
ਬਵਾਸੀਰ, ਹਾਂ
ਕਬਜ਼ ਚਾਹੇ ਜਿੰਨੀ ਮਰਜ਼ੀ ਉਹ ਹੋਵੇ, ਬਸ ਤੁਸੀਂ ਐਂ ਦੇਖ ਲਓ ਵੀ ਕਿ ਦਵਾਈ ਅੰਦਰ ਗਈ ਨਹੀਂ ਔਰ 2 ਘੰਟੇ ਬਾਅਦ ਸਰੀਰ ਸਾਰੇ ਨੂੰ ਸਾਫ਼ ਕਰ ਦਿੰਦਾ ਹੈ।
ਜੀ। ਮਤਲਬ ਮਹਿੰਗੇ ਇਲਾਜਾਂ ਤੋਂ ਸਾਨੂੰ ਬਚਣਾ ਚਾਹੀਦਾ।
ਉਹ ਮਹਾਰਾਜ, ਇਹਦਾ ਤਾਂ ਹੁਣ ਮੈਂ ਸਿਫਤ ਹੀ ਨਹੀਂ ਕਰ ਸਕਦਾ ਜੇ ਤੂੰ ਅਸਲੀ ਗੱਲ ਪੁੱਛਦਾ। ਅਸੀਂ ਤਾਂ ਉਰੇ ਬੈਠੇ ਰਹਿਣਾ ਜਾਂ ਮਰੀਜ਼ ਆਉਂਦੇ ਨੇ ਨਾ ਬਹੁਤ ਦੂਰ ਦੂਰ ਤੋਂ, ਕੋਈ ਗਰੀਬ ਬੰਦਾ ਉਹਨੂੰ ਕਹਿੰਦਾ ਚੱਲ ਤੂੰ ਦਵਾਈ ਚੱਕ ਆਪਣਾ ਲੈ ਜਾ।
ਓ ਹੋ ਹੋ।
ਹੈਂ ਜੀ, ਇਹਦਾ ਮੈਂ ਕਹਿੰਦਾ ਹੈਰਾਨ ਦੀ ਗੱਲ ਆ, ਲੱਖਾਂ ਰੁਪਈਆ ਗਾਲ ਦਿੰਦਾ ਅਗਲਾ ਆਪਣੇ ਰੋਗਾਂ ਤੇ, ਇਹਦਾ ਲੈਂਦੇ ਵੀ ਕੁਛ ਨਹੀਂ ਹਨਾ ਅਗਲੇ ਤੋਂ।
ਹਾਂ ਹਾਂ ਹਾਂ।
ਇਹਦਾ ਮਿੰਟ ਮਿੰਟ ਇੱਕ ਹੋਰ ਵੀ ਹੈ, ਅਗਲਾ ਆਪਣੇ ਬੱਚਿਆਂ ਬਾਰੇ ਕਹਿੰਦੇ ਨੇ ਅਸੀਂ ਕੋਠੀਆਂ ਬਣਾਈਏ, ਜ਼ਮੀਨਾਂ ਖਰੀਦੀਏ, ਪਲਾਟ ਖਰੀਦੀਏ, ਹੈ ਜੀ, ਰੁਪਈਏ ਇਕੱਠੇ ਕਰੀਏ।
ਬਿਲਕੁਲ ਬਿਲਕੁਲ। ਹਾਂ,
ਬਿਲਕੁਲ ਰੁਪਈਏ ਇਕੱਠੇ ਕਰਨ ਵਾਲਾ ਕੋਈ ਚੱਕਰ ਨਹੀਂ ਹੈਗਾ।
ਵਾਹ ਜੀ।
ਹੈ ਜੀ, ਜੇ ਅਗਲੇ ਨੇ ਕਹਿਤਾ ਜੀ ਮੇਰੇ ਕੋਲ ਤਾਂ ਇੰਨੇ ਕੁ ਘੱਟ ਨੇ, ਹੈ ਜੀ, ਵਾਹ, ਕਹਿੰਦਾ ਚੱਲ ਕੋਈ ਗੱਲ ਨਹੀਂ, ਫੇਰ ਦੇ ਜੀ ਭਾਈ, ਦੇਣੇ ਹੋਣਗੇ ਦੇ ਦੀ, ਨਹੀਂ ਦੇਣੇ ਹੁਣ ਨਾ ਦੇ।
ਹਾਂ ਹਾਂ।
ਹਾਂਜੀ ਹਾਂਜੀ, ਬਹੁਤ ਧੰਨਵਾਦ ਆ ਜੀ।
ਚਲੋ, ਬਹੁਤ ਤੁਹਾਡੀ ਮਿਹਰਬਾਨੀ।
ਬਸ ਮੈਂ ਹੁਣ ਕੀ ਸਿਫਤ ਨਹੀਂ ਕਰ ਸਕਦਾ।
ਨਹੀਂ, ਬਹੁਤ।
ਆਸ਼ਾ ਦਾਨ ਦੇ ਜਰੀਏ ਕੋਈ ਇੱਥੇ ਸਾਡਾ ਭੰਡਾਰਾ ਹੈ, ਕੋਈ ਕਿਸੇ ਤਰ੍ਹਾਂ ਦਾ ਇਹੋ ਜਿਹਾ ਕੰਮ ਹੈ, ਬਸ ਅਗਲੇ ਨੂੰ ਕਹਿੰਦਾ ਲੈ ਵੀ ਮੇਰੇ ਕੋਲ ਆ ਕੇ ਜਾਈ, ਨਹੀਂ ਆਪ ਦੇ ਕੇ ਆਊਂ।
ਹਾਂ।
ਲੈ ਬਈ ਚੱਕ।
ਧੰਨਵਾਦ ਜੀ, ਧੰਨਵਾਦ।
ਹਾਂਜੀ।